ਸਤਿ ਸ੍ਰੀ ਅਕਾਲ ਜੀ। ਕਹਿਣਾ ਹੁਣ ਪਤਾ ਨਹੀਂ ਕੀ ਲੱਗ ਪਈ ਅਸੀਂ ਸੀਮਿੰਟ ਜਿਹਾ ਰਲਾਉਣ ਅਤੇ ਅਸੀਂ ਲੱਗੇ ਹਾਂ ਜੀ ਚੁੱਲ੍ਹਾ ਬਣਾਉਣ। ਅਤੇ ਇੱਥੇ ਇਹ ਪਲਾਟ ਆ, ਕਿਸੇ ਦਾ ਪਲਾਟ ਆ ਜਿੱਥੇ ਆਪਾਂ ਚੁੱਲ੍ਹਾ ਬਣਾਉਣ ਲੱਗੇ ਹਾਂ। ਇਹ ਟਾਈਲਾਂ ਜਿਹੀਆਂ ਮੈਂ ਪਹਿਲਾਂ ਹੀ ਟਿਕਾ ਕੇ ਰੱਖ ਲਈਆਂ, ਫਿਰ ਸੀਮੈਂਟ ਅਸੀਂ ਲਾਗੇ ਗੁਆਂਢ ਬਣਦਾ ਹੈਗਾ ਮਕਾਨ, ਉਹਨਾਂ ਦੇ ਕੋਲੋਂ ਸੀਮੈਂਟ ਅਸੀਂ ਮੰਗ ਕੇ ਲੈ ਲਿਆ। ਅਤੇ ਫਿਰ ਇੱਦਾਂ ਹੀ ਕੁੜੀਆਂ ਮੇਰੇ ਨਾਲ ਲੱਗ ਕੇ ਤਾਂ ਅਸੀਂ ਨਾ ਚੁੱਲ੍ਹਾ ਬਣਾਉਣ ਲੱਗ ਪਈਆਂ। ਅਤੇ ਬਹੁਤ ਉੱਦਾਂ ਚਲੋ ਕਦੇ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਕਿਤੇ ਰੋਜ਼ ਹੀ ਚੁੱਲ੍ਹਾ ਵਰਤਣਾ ਹੈਗਾ, ਕਦੇ ਕਦੇ ਦਿਲ ਕਰ ਆਉਂਦਾ ਵੀ ਚੁੱਲ੍ਹੇ 'ਤੇ ਵੀ ਕੋਈ ਕੰਮ ਕਰੀਏ, ਕਿਉਂਕਿ ਹੁਣ ਸ਼ੁਰੂ ਤੋਂ ਇਹੀ ਤਾਂ ਕੰਮ ਆਪਾਂ ਕਰਦੇ ਰਹੇ ਹਾਂ, ਚੁੱਲ੍ਹਿਆਂ 'ਤੇ ਕੰਮ ਕਰਦੇ ਸੀ। ਆਹ ਗੈਸ ਸਿਲੰਡਰ ਤਾਂ ਚਲੋ ਕੁਛ ਸਾਲਾਂ ਤੋਂ ਆ ਗਏ ਆ, ਜਿੱਦਾਂ ਹੁਣ ਹੋ ਗਏ ਆ ਆਪਾਂ ਨੂੰ ਵੀ ਤੀਹ ਕੁ ਸਾਲ ਇਹ ਸਿਲੰਡਰ ਵਰਤਦੇ ਨੇ, ਪਰ ਦਿਲ ਕਰਦਾ ਵੀ ਕਦੇ ਕਦੇ ਚੁੱਲ੍ਹੇ 'ਤੇ ਕੰਮ ਕਰੀਏ, ਹੈ ਨਾ। ਅਤੇ ਅਸੀਂ ਜੀ ਹੁਣ ਇੱਥੋਂ ਸੀਮੈਂਟ ਰਲਾ ਕੇ ਅਤੇ ਨਿਆਣੇ ਬਹੁਤ ਹੱਸਦੇ ਸੀ ਵੀ ਆਂਟੀ ਤਾਂ ਇੱਦਾਂ ਲੱਗਦਾ ਜਿੱਦਾਂ ਮਿਸਤਰੀ ਦਾ ਹੀ ਕੰਮ ਕਰਦੀ ਹੁੰਦੀ ਆ। ਅਤੇ ਅਸੀਂ ਇੱਥੇ ਆਹ ਫਰਸ਼ ਵੀ ਮੈਂ ਪਾਤਾ ਇੱਕ ਤਾਂ ਇਹਨਾਂ ਦੇ ਇੱਟਾਂ ਇਹਨਾਂ ਨੇ ਲਾਤੀਆਂ ਕੁੜੀਆਂ ਨੇ ਸਾਰੀਆਂ, ਅਤੇ ਉੱਤੇ ਸੀਮੈਂਟ ਰਲਾ ਕੇ ਅਤੇ ਮੈਂ ਪਾਤਾ, ਫਰਸ਼ ਬਣ ਗਿਆ ਵਧੀਆ ਸੋਹਣਾ ਜਿਹਾ। ਅਤੇ ਫਿਰ ਅਸੀਂ ਇੱਟਾਂ ਵੀ ਕਿੰਨੀ ਦੂਰੋਂ ਜਾ ਕੇ ਇਹ ਲੈ ਕੇ ਆਏ ਹਾਂ ਜਿਹੜੇ ਚੁੱਲ੍ਹੇ ਵਾਸਤੇ ਲਿਆਂਦੀਆਂ ਆ, ਅਤੇ ਕਿੰਨੇ ਬੜੀਆਂ ਭਾਰੀਆਂ ਇੱਟਾਂ ਸੀ, ਮਸੀਂ ਲੈ ਕੇ ਆਈਆਂ। ਫਿਰ ਮੈਂ ਨਾ ਥੋੜ੍ਹਾ ਥੋੜ੍ਹਾ ਥੱਲੇ ਸੀਮੈਂਟ ਲਾ ਕੇ ਉੱਤੇ ਜਿਹੜੀਆਂ ਆ ਟਾਈਲਾਂ ਲਿਆਂਦੀਆਂ ਇਹ ਲਾ ਤੀਆਂ। ਬਹੁਤ ਭਾਰੀਆਂ ਟਾਈਲਾਂ ਸੀ, ਮੇਰੇ ਕੋਲ ਤਾਂ ਚੱਕ ਵੀ ਨਹੀਂ ਸੀ ਹੁੰਦੀ। ਤਾਂ ਬਹੁਤ ਨਿਆਣਿਆਂ ਨੇ ਕਹਿੰਦੇ ਲਾਗੇ ਮਕਾਨ ਬਣਦਾ ਆ, ਆਂਟੀ ਤੁਸੀਂ ਨਾ ਇੱਥੇ ਹੁਣ ਦਿਹਾੜੀ 'ਤੇ ਲੱਗ ਜਾਓ, ਆਰਾਮ ਨਾਲ ਮਿਸਤਰੀ ਦਾ ਕੰਮ ਕਰ ਲੈਂਦੇ। ਮੈਂ ਕਿਹਾ ਆਹੋ, ਮੈਂ ਕਿਹਾ ਅਗਲਿਆਂ ਨੇ ਕਿਹਾ ਕਰਨਾ ਹੁਣ ਇੰਨੇ ਬੜੇ ਭਾਈ ਵਿੱਚ ਇੱਕ ਬੀਬੀ ਵੀ ਮਿਸਤਰਨੀ ਆ ਗਈ ਆ। ਅਤੇ ਆਹ ਦੇਖੋ ਆਪਾਂ ਇੱਦਾਂ ਕਰਕੇ ਨਾ ਇੱਟਾਂ ਜਿਹੜੀਆਂ ਲਾਤੀਆਂ। ਵੈਸੇ ਤਾਂ ਜੀਅ ਤਾਂ ਕਰਦਾ ਸੀ ਵੀ ਮਿੱਟੀ ਦਾ ਚੁੱਲ੍ਹਾ ਬਣਾਵਾਂ, ਪਰ ਜੇ ਮਿੱਟੀ ਦਾ ਬਣਾਇਆ ਤਾਂ ਇੱਥੇ ਜੇ ਕਿਸੇ ਟਾਈਮ ਨਾ ਢੱਕ ਹੋਇਆ ਤਾਂ ਸਾਰਾ ਹੀ ਖਰਾਬ ਹੋ ਜਾਣਾ ਆ। ਅਤੇ ਇਸ ਕਰਕੇ ਅਸੀਂ ਕਿਹਾ ਚੱਲ ਇਹ ਪੱਕਾ ਹੀ ਕੰਮ ਆਪਾਂ ਕਰ ਲੈਂਦੇ ਹੈਗੇ ਆ। ਅਤੇ ਵੀ ਇਹ ਕਿਹੜਾ ਆਪਾਂ ਕਿਹੜਾ ਰੋਜ਼ ਇੱਥੇ ਬਣਾਉਣਾ, ਉੱਦਾਂ ਹੀ ਚਾਵਾਂ ਕਾਰਜਾ ਲੱਗ ਪੈਂਦੀਆਂ ਵਿਹਲੀਆਂ, ਜਦੋਂ ਕਦੇ ਨਹੀਂ ਕੰਮ ਹੁੰਦਾ ਤਾਂ ਫੇਰ ਚੱਲ ਇਹੀ ਸਹੀ। ਅਤੇ ਇੱਦਾਂ ਲੱਗ ਪੈਂਦੀਆਂ ਸੀ ਕੁਛ ਨਾ ਕੁਛ ਕਰਨ, ਕਦੇ ਕਿਆਰੀਆਂ ਬਣਾਉਣ ਲੱਗ ਪਈਆਂ, ਕਦੇ ਦਰਖਤ ਛਾਂਗਣ ਲੱਗ ਪਈਆਂ, ਬਸ ਹੈ ਨਾ ਗਲੀ ਸਵਾਰਦੀਆਂ ਰਹੀਦਾ ਆ ਵੀ ਚਲੋ ਗਲੀ ਆਪਣੀ ਆ, ਕਿਹੜਾ ਕਿਸੇ ਨੇ ਹੋਰ ਇਹ ਜਿੱਦਾਂ ਵੀ ਨਹੀਂ ਹੈਗਾ, ਲਾਂਘਾ ਨਹੀਂ ਹੈਗਾ, ਵੀ ਗਲੀ ਆਪਣੀ ਆ, ਜਿੰਨੇ ਘਰ ਹੈਗੇ ਆ ਤਾਂ ਅਸੀਂ ਇੱਦਾਂ ਰਲ ਮਿਲ ਕੇ ਗਲੀ ਜਿਹੜੀ ਆਪਣੀ ਸਵਾਰਦੀਆਂ ਰਹੀਦਾ ਆ। ਅਤੇ ਅਸੀਂ ਦੋਨੇ ਜਾਣੀਆਂ ਹੀ ਆ ਬਸ ਜਿਹੜੀਆਂ ਅਸੀਂ ਗਲੀ ਸਵਾਰਦੇ, ਬਾਕੀ ਤਾਂ ਕੋਈ ਨਹੀਂ ਝਾੜੂ ਵੀ ਨਹੀਂ ਕੋਈ ਫੇਰਦਾ ਹੈਗਾ, ਅਤੇ ਪਰ ਅਸੀਂ ਜ਼ਰੂਰ ਗਲੀ ਆਪਣੀ ਸਵਾਰ ਕੇ ਰੱਖੀ ਦੀ ਆ। ਅਤੇ ਦੇਖੋ ਮੈਂ ਨਾ ਸੀਮੈਂਟ ਇੱਦਾਂ ਲਾ ਦਿੱਤਾ ਆ, ਮੈਂ ਕਿਹਾ ਚੱਲ ਹੁਣ ਹਿੱਲੇ ਨਾ ਇਹ ਚੁੱਲ੍ਹਾ। ਅਤੇ ਜੇ ਤੁਹਾਨੂੰ ਮੇਰੀ video ਵਧੀਆ ਲੱਗਦੀਆਂ ਤੁਸੀਂ ਨਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿਹਨਾਂ ਨੂੰ ਚੁੱਲ੍ਹੇ 'ਤੇ ਖਾਣਾ ਬਣਾਉਣਾ ਚੰਗਾ ਲੱਗਦਾ ਆ, ਵਧੀਆ ਲੱਗਦਾ ਆ, ਅਤੇ ਤੁਸੀਂ ਉਹ ਵੀ ਜ਼ਰੂਰ ਦੱਸਿਓ ਮੈਨੂੰ। ਉੱਦਾਂ ਬਹੁਤ ਜੀਅ ਕਰਦਾ ਹੁੰਦਾ ਕਦੇ ਕਦੇ ਚੁੱਲ੍ਹੇ 'ਤੇ ਕੰਮ ਕਰਾਂ, ਅਤੇ ਪਰ ਜਦੋਂ ਹੁਣ ਇੰਨਾ ਦੇਖੀਦਾ ਵੀ ਹੁਣ ਤਾਂ ਅੱਜ ਕੱਲ੍ਹ ਬਾਲਣ ਵੀ ਮੁੱਲ ਦੇ ਆ, ਸਾਰਾ ਕੁਛ ਮੁੱਲ ਦਾ ਆ, ਫਿਰ ਇਹਦੇ ਨਾਲ ਕਹੀਦਾ ਵੀ ਕੀ ਧੂੰਏਂ ਧੁਖਾਉਣੇ, ਇਹਦੇ ਨਾਲ ਤਾਂ ਸਿਲੰਡਰ ਹੀ ਚੰਗਾ ਆ। ਹੁਣ ਤਾਂ ਬਾਲਣ ਵੀ ਇੰਨਾ ਮਹਿੰਗਾ, ਲੱਕੜਾਂ ਇੰਨੀਆਂ ਮਹਿੰਗੀਆਂ ਵੀ ਲੈ ਕੇ ਮੁੱਲ ਬਾਲਣੀ ਹੁੰਦੀਆਂ। ਅਤੇ ਅਸੀਂ ਗਲੀ 'ਚ ਹੀ ਅਸੀਂ ਦਰਖਤ ਛਾਂਗੇ ਸੀ, ਜਿਹੜਾ ਕਿੰਨਾ ਹੀ ਸਾਡੇ ਕੋਲ ਬਾਲਣ ਹੋਇਆ ਪਿਆ ਸੀ। ਅਸੀਂ ਕਿਹਾ ਚੱਲ ਹੁਣ ਵੀ ਨਾਲੇ ਤਾਂ ਬਾਲਣ ਵਰਤ ਹੋ ਜਾਊਗਾ, ਨਾਲੇ ਚੁੱਲ੍ਹੇ ਦਾ ਸ਼ੌਂਕ ਪੂਰਾ ਹੋ ਜਾਊਗਾ। ਅਤੇ ਅਸੀਂ ਇਹ ਕਿੰਨੇ ਦਿਨ ਲਾਏ ਆ ਇੰਨੇ ਕੁ ਥਾਂ ਹੀ ਬਣਾਉਣ ਨੂੰ। ਕਦੇ ਇੱਟਾਂ ਲਾ ਲਈਆਂ, ਕਦੇ ਉੱਤੇ ਸੀਮੈਂਟ ਪਾ ਲਿਆ, ਕਦੇ ਰੇਤਾ ਪਾ ਲਈ, ਬਸ ਇੱਦਾਂ ਹੀ ਲੱਗੀਆਂ ਰਹੀਆਂ। ਤਾਂ ਆਹ ਕੱਲ੍ਹ ਫਿਰ ਮੈਂ ਚੁੱਲ੍ਹਾ ਬਣਾਇਆ ਅਤੇ ਨਾਲ ਹੀ ਇਹ ਕੁੜੀਆਂ ਨੇ video ਬਣਾ ਲਈ। ਕਹਿੰਦੀ ਆਂਟੀ ਦਾ ਕੰਮ ਦਿਖਾਉਂਦੇ ਆਪਾਂ। ਮੈਂ ਕਿਹਾ ਦਿਖਾ ਦਿਓ ਕਿ ਇਹ 'ਚ ਕਿਹੜੀ ਗੱਲ ਆ। ਕਹਿੰਦੀ ਇੱਦਾਂ ਆਂਟੀ ਕਾਂਡੀ ਫੇਰਦੀ ਆ ਵੀ ਮੈਨੂੰ ਲੱਗਦਾ ਵੀ ਜ਼ਰੂਰ ਥੋੜ੍ਹਾ ਬਹੁਤਾ ਕੰਮ ਕੀਤਾ ਲੱਗਦਾ, ਕੋਰਸ ਹੀ ਕੀਤਾ ਲੱਗਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਬਣਾ ਲੈਂਦੇ ਮਾੜਾ ਮੋਟਾ ਕੁਛ ਤਾਂ ਕਰਾਂਗੇ ਹੀ। ਅਤੇ ਚੁੱਲ੍ਹਾ ਤਾਂ ਆਪਾਂ ਜੀ ਬਣਾ ਲਿਆ ਅਤੇ ਵਿੱਚੇ ਫਿਰ ਮੇਰੀ ਇੱਕ ਸਹੇਲੀ ਆ ਗਈ, ਮੈਂ ਉਹਨਾਂ ਲਈ ਚਾਹ ਪਾਣੀ ਬਣਾਉਣ ਲੱਗ ਪਈ। ਅਤੇ ਫਿਰ ਇੱਦਾਂ ਕਿੰਨਾ ਟਾਈਮ ਜਾਣੀ ਸਾਨੂੰ ਲੱਗਾ ਚੁੱਲ੍ਹਾ ਬਣਾਉਣ ਨੂੰ। ਕਹਿੰਦੇ ਕਦੇ ਇੱਧਰੋਂ ਦੀ ਆਂਟੀ ਹੁੰਦੀ ਔਖੀ ਹੋ ਹੋ ਕੇ, ਇੱਕ ਤਾਂ ਸਿਹਤ ਇੰਨੀ ਭਾਰੀ ਹੋਈ ਪਈ ਆ, ਕਰੀਏ ਕੀ। ਕਦੇ ਐਂ ਦੀ ਹੋ ਕੇ ਸੀਮੈਂਟ ਲਾਵਾਂ, ਕਦੇ ਇੱਧਰ ਦੀ ਹੋ ਕੇ ਸੀਮੈਂਟ ਲਾਵਾਂ, ਕਰ ਕਰਾ ਕੇ ਜੀ ਅਸੀਂ ਚੁੱਲ੍ਹਾ ਬਣਾ ਹੀ ਲਿਆ। ਫਿਰ ਕਾਫੀ ਟਾਈਮ ਲੱਗ ਗਿਆ ਉੱਦਾਂ ਸਾਨੂੰ ਇੰਨਾ ਕੁ ਕੰਮ ਕਰਦਿਆਂ ਨੂੰ। ਅਸੀਂ ਕਹਿੰਦੇ ਨੇ ਮਿਸਤਰੀਆਂ ਦਾ ਕੰਮ ਕਿਤੇ ਸੌਖਾ ਨਹੀਂ ਹੈਗਾ। ਇਹਦੇ ਨਾਲ ਮੈਂ ਕਹਿੰਦੀ ਮਿੱਟੀ ਦਾ ਚੁੱਲ੍ਹਾ ਬਣਾਉਣਾ ਫੇਰ ਵੀ ਸੌਖਾ ਆ, ਆਹ ਤਾਂ ਮੈਨੂੰ ਬੜਾ ਔਖਾ ਜਿਹਾ ਕੰਮ ਲੱਗਾ। ਦਿਲ ਤਾਂ ਕਰਦਾ ਸੀ ਵੀ ਮਿੱਟੀ ਦਾ ਹੀ ਬਣਾਵਾਂ। ਫਿਰ ਜੇ ਮਿੱਟੀ ਦਾ ਬਣਾਉਂਦੀ, ਮੈਂ ਕਿਹਾ ਮਿੱਟੀ ਤਾਂ ਸਾਡੇ ਲਾਗੇ ਬਹੁਤ ਆ, ਪਰ ਸਾਨੂੰ ਤੂੜੀ ਨਹੀਂ ਮਿਲਦੀ ਹੈਗੀ ਵੀ ਤੂੜੀ ਕਿੱਥੋਂ ਲਿਆਈਏ। ਤੂੜੀ ਹੋਣੀ ਵੀ ਜ਼ਰੂਰੀ ਆ, ਤੂੜੀ ਨਾਲ ਹੀ ਤਾਂ ਮਿੱਟੀ ਜੁੜਨੀ ਹੈਗੀ ਆ, ਹੈ ਨਾ। ਅਤੇ ਤੁਸੀਂ ਮੇਰੀ video ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਫਿਰ ਮੈਨੂੰ ਇੱਥੋਂ ਲੱਗਦਾ ਵੀ ਇਹ ਨੀਵਾਂ ਆ, ਮੈਂ ਇਹਦੇ ਵਿੱਚ ਵੀ ਥੋੜ੍ਹਾ ਜਿਹਾ ਸੀਮੈਂਟ ਲਾ ਤਾ। ਤਾਂ ਬਾਕੀ ਤੁਹਾਡੇ ਜਦੋਂ ਪਾਣੀ ਇਹਦੇ ਨੂੰ ਲਾਵਾਂਗੇ ਫੇਰ ਹੀ ਪਤਾ ਲੱਗਣਾ ਆ ਵੀ ਕਿੱਦਾਂ ਹੁੰਦਾ ਆ। ਮੈਂ ਇਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦਿੱਤਾ ਚੁੱਲ੍ਹੇ ਨੂੰ। ਫਿਰ ਜਦੋਂ ਮੇਰੀ ਸਹੇਲੀ ਆ ਗਈ, ਉਹ ਵੀ ਮੈਨੂੰ ਹੱਸੇ, ਕਹਿੰਦੀ ਕਿੰਨੀ ਦਿਹਾੜੀ ਕੀਤੀ ਆ ਤੁਸੀਂ, ਮਿਸਤਰੀ ਬਣੇ ਫਿਰਦੇ ਆ। ਮੈਂ ਕਿਹਾ ਹਾਂ, ਮੈਂ ਹਜ਼ਾਰ ਰੁਪਈਆ ਦਿਹਾੜੀ ਦਾ ਲੈਂਦੀ ਹਾਂ। ਬੜਾ ਹਾਸਾ ਪਾਇਆ ਸਾਰੀਆਂ ਨੇ, ਸਾਰੀਆਂ ਬੜਿਆ ਮਜ਼ਾਕ ਕਰੀ ਜਾਂਦੀਆਂ ਸੀਗੀਆਂ ਖੜ੍ਹੀਆਂ। ਮੈਂ ਕਿਹਾ ਹਾਂ, ਹੁਣ ਤੁਸੀਂ ਮੈਨੂੰ ਕੰਮ ਲਾ ਕੇ ਆਪ ਤੁਸੀਂ ਮਜ਼ਾਕ ਕਰੀ ਜਾਂਦੀਆਂ ਆ। ਅਤੇ ਪਰ ਮੈਂ ਕਹਿੰਦੀ ਕਿੰਨੇ ਚੁੱਲ੍ਹਾ, ਮੈਂ ਕਿਹਾ ਇਹ ਸਾਂਝਾ ਹੀ ਆ ਵੀ ਆਓ ਬਾਲਣ ਲੈ ਕੇ ਆਓ ਅਤੇ ਰੋਟੀਆਂ ਆਪਣੀਆਂ ਲਾਹ ਕੇ ਲੈ ਜਾਓ, ਇਹਦਾ ਕੋਈ ਨਹੀਂ ਹੈਗਾ, ਕੁਛ ਨਹੀਂ ਹੁੰਦਾ ਇਹਨੂੰ। ਜਿਹਨੇ ਵੀ ਰੋਟੀ ਚੁੱਲ੍ਹੇ 'ਤੇ ਬਣਾਉਣੀ ਆ, ਬਾਲਣ ਲੈ ਆਓ, ਰੋਟੀਆਂ ਪਕਾ ਕੇ ਲੈ ਜਾਵੋ। ਕਈ ਵਾਰੀ ਸ਼ੌਂਕ ਜਾਗ ਹੀ ਪੈਂਦਾ ਮੇਰੇ ਵਰਗੀਆਂ ਨੂੰ, ਜਿਹੜੀਆਂ ਅਸੀਂ ਪਹਿਲੇ ਸਮੇਂ ਦੀਆਂ ਹੈਗੀਆਂ ਨਾ ਜ਼ਨਾਨੀਆਂ, ਸਾਨੂੰ ਸ਼ੌਂਕ ਉੱਠਦਾ ਆ ਵੀ ਕਦੇ ਕਦੇ ਚੁੱਲ੍ਹੇ 'ਤੇ ਕੰਮ ਕਰੀਏ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਮੈਂ ਕਹਿੰਦੀ ਸਟੋਪਾਂ ਦਾ ਵੀ ਨਹੀਂ ਪਤਾ ਹੋਣਾ, ਚੁੱਲ੍ਹਿਆਂ ਦਾ ਕੀ ਪਤਾ ਹੋਣਾ ਆ। ਆਖਰਕਾਰ ਜੀ ਚੁੱਲ੍ਹਾ ਸਾਡਾ ਬਣ ਕੇ ਤਿਆਰ ਹੋ ਹੀ ਗਿਆ। ਅਤੇ ਮੈਂ ਇੱਧਰੋਂ ਵੀ ਮੈਂ ਕਿਹਾ ਮਾੜੀ ਮਾੜੀ ਸਫਾਈ ਜਿਹੜੀ ਕਰ ਦਿੰਦੀ ਹਾਂ ਅਤੇ ਵੀ ਚੰਗਾ ਲੱਗਦਾ ਹੈ ਨਾ, ਫਿਰ ਖਲਾਰਾ ਜਿਹਾ ਵੀ ਨਹੀਂ ਲਾਗੇ ਚੰਗਾ ਲੱਗਦਾ ਹੈਗਾ।
ਅਤੇ ਵਧੀਆ ਹੁੰਦਾ ਸੀ ਜਦੋਂ ਸਾਰਾ ਖਾਣਾ ਬਣਾਉਣਾ, ਖਾਣਾ ਬਣਾ ਕੇ ਚੁੱਲ੍ਹੇ ਨੂੰ ਸਵਾਰਨਾ, ਪੋਚਾ ਲਾਉਣਾ, ਚੁੱਲ੍ਹੇ ਵੀ, ਚੁੱਲ੍ਹੇ ਚੌਂਕੇ ਵੀ ਚਮਕਦੇ ਹੁੰਦੇ ਸੀ, ਉਹ ਕੁਛ ਅਲੱਗ ਹੀ ਹੁੰਦਾ ਸੀ ਜੀ। ਅਤੇ ਪਰ ਹੁਣ ਤਾਂ ਵੈਸੇ ਕੁਛ ਨਹੀਂ ਰਹਿ ਗਿਆ, ਖੜ੍ਹੇ ਹੋ ਕੇ ਖਾਣਾ, ਖੜ੍ਹੇ ਹੋ ਕੇ ਬਣਾਉਣਾ ਬਸ। ਹੁਣ ਮੈਂ ਕੀ ਕਵਾਂ ਫਿਰ, ਸੀਟਾਂ ਵੀ ਉੱਦਾਂ ਦੀਆਂ ਆ ਗਈਆਂ ਹੁਣ ਅਤੇ ਗੋਡੇ ਵੀ ਤਾਂਹੀਓ ਦੁਖਦੇ ਆ, ਹੋਰ ਕੀ ਆ ਫਿਰ। ਫਿਰ ਇੱਥੇ ਵੀ ਸੀਮੈਂਟ ਥੋੜ੍ਹਾ ਪਾਇਆ, ਤਾਂ ਅਗਲੇ ਦਿਨ ਮੈਂ ਕਿਹਾ ਇਹਨੂੰ ਪਾਣੀ ਲਾਵਾਂਗੇ। ਤਾਂ ਜਦੋਂ ਫਿਰ ਮੈਂ ਹੁਣ ਅਗਲੇ ਦਿਨ ਮੈਂ ਸਵੇਰ ਨੂੰ ਇਹਨੂੰ ਪਾਣੀ ਲਾਇਆ, ਤਾਂ ਫਿਰ ਮੈਨੂੰ ਪਤਾ ਲੱਗਾ ਵੀ ਚੁੱਲ੍ਹਾ ਵਿੱਚੋਂ ਥੋੜ੍ਹਾ ਜਿਹਾ ਨੀਵਾਂ ਰਹਿ ਗਿਆ ਆ। ਮੈਂ ਇਹਨੂੰ ਪਾਣੀ ਲਾ ਕੇ ਮੈਂ ਕਿਹਾ ਚੱਲ ਦੇਖ ਲੈਂਦੀ ਹਾਂ। ਆਹ ਦੇਖੋ, ਵਿੱਚ ਪਾਣੀ ਜਿਹੜਾ ਆ ਖੜ੍ਹਾ ਹੋ ਗਿਆ ਆ, ਅਤੇ ਇਹਦਾ ਮਤਲਬ ਇਹ ਆ ਵੀ ਚੁੱਲ੍ਹਾ ਵਿੱਚੋਂ ਹਜੇ ਨੀਵਾਂ ਆ। ਅਤੇ ਇੱਦਾਂ ਕਰਦੀ ਹਾਂ, ਥੋੜ੍ਹਾ ਜਿਹਾ ਸੀਮੈਂਟ ਇਹਦੇ ਵਿੱਚ ਹੋਰ ਲਾ ਦਿੰਦੀ ਹਾਂ। ਤੁਹਾਨੂੰ ਇਹ ਮੇਰਾ ਅੱਜ ਦਾ vlog ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਹੋਰ।